ਮਾਨੂੰ ਵੀ ਸੋਚ ਰੁਕ ਜਾਂ।ਾਨੂੰ ਵੀ ਲੋਕਾਂਾਂ ਦੇ ਰੁਕਿਆ। ਬਹੁਤ ਮੁਸ਼ਕਲ ਹੈ ਜੀ ਉੱਥੇ ਲੋਕਾਂ। ਹੁਣ ਅੱਡੀ ਜਿਹੜੀ ਗੱਲ ਕਹਿਣੀ ਚਾਹਾਂ ਉਹ ਹੈ। ਕਾਹਲਾ ਮਰਜੀ ਜ਼ੋਰ ਲਾਵੇ। ਕਿ ਸਾਰ ਮਹਾਪੰਚਾਇਤ ਆਪਣਾ ਰੰਗ ਦਿਖਾਏਗੀ। ਇਹ ਦਿਖੇਗਾ। ਆ ਜਿਹੜਾ ਸਾਡੇ ਨਾਲ ਨੌਜਵਾਨ ਖੜਾ ਹੈ। ਇਹਦਾ ਨਾਂ ਹੈ ਪ੍ਰਿਤਪਾਲ। ਇਹ ਉਹ ਨੌਜਵਾਨ ਹੈ ਉਹ ਮੁੰਡਾ ਹੈ। ਜਿਹਨੂੰ 22 ਤਰੀਕ ਨੂੰ ਚੱਕਿਆ ਗਿਆ। ਉਰੀਜ ਪਾਕੇ ਲੈ ਜਾ ਕੇ ਕੁੱਟਿਆ ਗਿਆ ਜਵਾੜਾ ਤੋੜਿਆ ਗਿਆ ਲੱਤ ਤੋੜੀ ਗਈ ਬਾਂਹ ਤੋੜੀ ਗਈ ਇੰਨਾ ਕੁਛ ਹੋਣ ਦੇ ਬਾਵਜੂਦ ਅੱਜ ਯੋਧਾ ਫੇਰ ਮਤਲਬ ਮੈਦਾਨ 'ਚ ਖੜਾ ਗੋਲੇ ਸੋ ਨਿਹਾਲ ਅਲੈਕੁਮ ਅਸ ਜਜਬੇ ਐਸ ਜਜਬੇ ਦੀ ਜਿੱਤ ਹੋਣੀ ਐ ਮਿੱਤਰੋ ਐਸ ਸੋਚ ਦੀ ਜਿੱਤ ਹੋਣੀ ਐ ਪਰੇ ਸਾਡੇ ਨਾਲ ਜਿਤ ਕਰ ਰਿਹਾ ਇੱਥੇ ਅਸੀਂ ਗੁਰਦੁਆਰਾ ਸਾਹਿਬ ਖੜੇ ਆਂ ਮਾਰ ਮਾਰ ਦੇ ਬਲੂਵਾਰਾ ਵੀ ਮੈਂ ਜਾਊਂਗਾ ਲੇਕਿਨ ਅਸੀਂ ਮਹਿਸੂਸ ਕਰਦੇ ਆ ਕਿ ਸਾਡਾ ਨੌਜਵਾਨੇ ਜ਼ਖਮੀ ਹੈ ਸੱਟ ਲੱਗੀ ਹੈ ਅਸੀਂ ਇਹਨੂੰ ਦੋ ਤਿੰਨ ਵਾਰੀ ਰਿਕਵੈਸਟ ਕੀਤੀ ਹੈ ਕਿ ਬੇਟਾ ਤੂੰ ਨਾ ਜਾ ਕਿਉਂਕਿ ਜਿਸ ਤਰ੍ਹਾਂ ਦਾ ਸਰਕਾਰ ਦਾ ਰਵਈਆ ਹੈ ਜਿਸ ਤਰ੍ਹਾਂ ਦਾ ਸਰਕਾਰ ਅੱਗੇ ਵਰਤਾਰਾ ਵਰਤਾਰ ਰਹੀ ਹੈ ਕਿਤੇ ਵੀ ਜਾ ਕੇ ਅਗਰ ਕੋਈ ਹੱਥੋਂ ਪਾਈ ਦੀ ਨੌਬਤ ਆਉਂਦੀ ਹੈ ਤੇਰਾ ਸਰੀਰ ਹਜੇ ਇਹ ਚੱਲਣ ਦੇਖਰਾ ਜੇ ਮੈਂ ਠੀਕ ਹੈ ਤੇਰਾ ਜਜ਼ਬਾ ਬਹੁਤ ਮਜ਼ਬੂਤ ਆ ਜਜ਼ਬੇ ਨਾਲ ਤੂੰ ਲੜ ਸਕਣਾ ਹੈ ਉਹ ਲੜ ਵੀ ਰਿਹਾ ਹੈ ਅੱਜ ਫੇਰ ਇਸ ਕੱਟ ਦੇ ਵਿੱਚ ਤੂੰ ਆ ਕੇ ਖੜਾ ਹੈ ਲੇਕਿਨ ਅਸੀਂ ਚਾਹੁੰਦੇ ਤੇਰੇ ਸਰੀਰ ਦੀ ਬੇਟੇ ਸਾਨੂੰ ਲੋੜ ਹੈ ਸੋ ਇਸ ਕਰਕੇ ਜਿਹਨੂੰ ਅਸੀਂ ਵਾਰ-ਵਾਰ ਇਹ ਕਹਿ ਰਹੇ ਕਿ ਤੈਨੂੰ ਅਸੀਂ ਨਹੀਂ ਲੱਗੇ ਜਾਣਾ ਲੇਕਿਨ ਮੈਂ ਕਹਿਣਾ ਚਾਹਣਾ ਲੋਕਾਂ ਨੂੰ ਕਿ ਇਹ ਨੌਜਵਾਨ ਇੱਥੇ ਵਿੱਚ ਖੜਾ ਹੈ ਔਰ ਅੱਜ ਸ਼ੁਭ ਕਰਨ ਦਾ ਪਰਿਵਾਰ ਵੀ ਇਸ ਕਿਸਾਨ ਮਹਾਪੰਚਾਇਤ ਦਾ ਹਿੱਸਾ ਹੈ ਤੇ ਡਰ ਵੀ ਇਹੀ ਹੈ ਸਰਕਾਰ ਨੂੰ ਡਰ ਇਹ ਹੈ ਕਿ ਜਦੋਂ ਇਹ ਮੁੰਡਾ ਤੇ ਸ਼ੁਭ ਕਰਨ ਦਾ ਬਾਪ ਸਟੇਜ ਤੇ ਜਾਏਗਾ ਲੋਕ ਦੇਖਣਗੇ ਭੋਲੇ ਭਾਲੇ ਚਿਹਰਿਆਂ ਨੂੰ ਲੋਕ ਦੇਖਣਗੇ ਲੋਕਾਂ ਦੇ ਸਾਹਮਣੇ ਆਏਗਾ ਸਰਕਾਰ ਦੀ ਕਰੂਰਤਾ ਔਰ ਉਸ ਕਰੂਰਤਾ ਤੋਂ ਕੰਬਰਾ ਕੇ ਸਰਕਾਰ ਇਸ ਗੱਲ ਤੇ ਤਰਦੀ ਕਿ ਇਹਨਾਂ ਦਾ ਇਕੱਠ ਹੋਣ ਹੀ ਨਹੀਂ ਦੇਣਾ ਤਾਂ ਮੇਰੇ ਦੋਸਤੋ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ ਲੋਕਾਂ ਤੱਕ ਪਹੁੰਚੇ ਸਰਕਾਰ ਤੱਕ ਪਹੁੰਚੇ ਹਰਿਆਣੇ ਦੇ ਲੋਕਾਂ ਨੂੰ ਮੈਂ ਅਪੀਲ ਕਰਦਾ ਦੋਸਤ ਠੀਕ ਹੈ ਨਹੀਂ ਹੋਣ ਦੇਣਗੇ ਸਾਡੀ ਕਿਸਾਨ ਮਹਾਪੰਚਾਇਤ ਹੋ ਸਕਦਾ ਹੈ ਉਹਦੀ ਤਾਕਤ ਵਰਤਣ ਲੇਕਿਨ ਇਹ ਗੱਲ ਜ਼ਰੂਰ ਹੈ ਕਿ ਕੋਈ ਗੱਲ ਨਹੀਂ ਤੁਹਾਡੇ ਹੱਥ ਚ ਵੀ ਤਾਕਤ ਹੈ ਤੁਸੀਂ ਵੀ ਇਹ ਅੱਜ ਦੀ ਜਿਹੜੀ ਸਾਡੀ ਕਿਸਾਨ ਮਹਾਪੰਚਾਇਤ ਨੂੰ ਅੱਜ ਅਸੀਂ ਥੋੜਾ ਨਹੀਂ ਪੂਰੇ ਪੰਜਾਬ ਤੋਂ 200 ਬੱਸ ਆ ਰਹੀ ਹੈ ਔਰ ਹਰ ਬਸ ਨੇ 20000 ਰੁਪਏ ਦਿੱਤਾ ਹੈ 4 ਲੱਖ ਰੁਪਏ ਇਕੱਲੇ ਪੰਜਾਬ ਪੰਜਾਬ ਨੇ ਖਰਚ ਕੀਤਾ ਹੈ 500 ਚ 4 ਕਰੋੜ ਰੁਪਏ ਇਹ ਜਿਹੜਾ 4 ਕਰੋੜ ਇਕੱਲੇ ਪੰਜਾਬ ਨੇ ਖਰਚ ਕੀਤੇ ਪਰ ਹਰਿਆਣੇ ਤੋਂ ਤਾਂ ਸਾਡੇ ਨਾਲੋਂ ਕਈ ਗੁਣਾ ਵੱਧ ਸੰਗਤ ਨੇ ਉੱਥੇ ਆਉਣਾ ਹੈ ਉਹਨਾਂ ਦਾ ਕਿੰਨਾ ਖਰਚ ਹੋਇਆ ਹੋਵੇਗਾ ਸੋ ਇਹ ਸਾਰਾ ਖਰਚ ਸਾਡੇ ਕਿਸਾਨ ਪਰਿਵਾਰ ਸਾਡੇ ਮਜ਼ਦੂਰ ਪਰਿਵਾਰ ਰਲ ਮਿਲ ਕੇ ਕਰ ਰਹੇ ਨੇ ਇਸ ਇਸਾਨ ਮਹਾਪੰਚਾਇਤ ਨੂੰ ਸਫਲ ਬਣਾਉਣ ਦੇ ਲਈ ਔਰ ਆਪ ਸਭ ਨੇ ਬੇਨਤੀ ਆਏ ਕਿ ਜੇਕਰ ਸਰਕਾਰ ਅਜਿਹਾ ਕੁਝ ਕਰਦੀ ਹੈ ਸਾਨੂੰ ਕਿਸਾਨਾਂ ਮਾਂ ਪਛਾਇਤ ਕਰਕੇ ਸਾਧਮਈ ਧੱਕੇ ਨਾਲ ਆਪਦੀ ਗੱਲ ਵੀ ਨਹੀਂ ਰੱਖਣ ਦਿੰਦੀ ਤਾਂ ਫੇਰਾ ਸਵਾਲਾਂ ਦੇ ਵਿੱਚ ਸਵਾਲ ਹੋਰ ਐਡ ਹੋ ਜਾਣਗੇ ਫਿਰ ਉਹ ਸਵਾਲ ਵੀ ਆਪਾਂ ਇਹਨਾਂ ਤੋਂ ਪੁੱਛਾਂਗੇ ਵੱਲੋਂ ਜਵਾਬ ਦਿਓ ਇਹਨਾਂ ਗੱਲਾਂ ਦਾ ਕਿ ਤੁਸੀਂ ਕਿਸਾਕਾ ਦਿੱਲੀ ਨਹੀਂ ਜਾ ਰਹੇ ਸੀ ਪਿੱਛੇ ਤੁਸੀਂ ਦੇਖਿਆ ਮੈਂ ਲਾਈਵ ਹੋ ਕੇ ਦੱਸਿਆ ਸੀ ਕਿ ਇਹਨਾਂ ਨੇ ਪੱਥਰ ਦੇ ਬੈਰੀਕੇਟਿੰਗ ਕਰ ਦਿੱਤੀ ਸਿਰ ਕੋਸ਼ਿਸ਼ ਕੀਤੀ ਤਾਂ ਇਹਦਾ ਮਤਲਬ ਇਸ ਸਾਨਾ ਤੋਂ ਖੁਭرائی ਹੋਈ ਹੈ ਸਰਕਾਰ ਬਹੁਤ ਬਹੁਤ ਧੰਨਵਾਦ ਵਾਈਫ ਰਜੀਕਾ ਖਾਨ ਸਾਹਿਬ ਜੀ